ਨੀਵੀਂ ਹੈ ਅਤੇ ਪਿਛਲੇ ਪਿੰਡਾਂ ਤੋਂ ਬਰਸਾਤੀ ਮੌਸਮ ਦੇ ਵਿੱਚ ਆਉਂਦਾ ਪਾਣੀ ਉਹਨਾਂ ਦੇ ਖੇਤਾਂ ਦੇ ਵਿੱਚ ਭਰ ਜਾਂਦਾ ਹੈ, ਕਿਉਂਕਿ ਉਹਨਾਂ ਤੋਂ ਅਗਲੇ ਪਿੰਡਾਂ ਦੇ ਵਿੱਚ ਮੀਂਹ ਦੇ ਪਾਣੀ ਦੀ ਨਿਕਾਸੀ ਦੇ ਲਈ ਕੋਈ ਰਾਹ ਨਹੀਂ ਹੈ। ਆਪਣੀ ਤਬਾਹ ਹੁੰਦੀ ਫਸਲ ਨੂੰ ਵਿਖਾਉਂਦਿਆਂ ਹੋਇਆ ਕਿਸਾਨਾਂ ਨੇ ਦੱਸਿਆ ਕਿ ਹਰ ਸਾਲ ਇਸੇ ਹੀ ਤਰ੍ਹਾਂ ਬਰਸਾਤੀ ਦਿਨਾਂ ਦੇ ਵਿੱਚ ਜੋ ਪਾਣੀ ਆਉਂਦਾ ਹੈ, ਉਸ ਦੇ ਨਾਲ ਉਹਨਾਂ ਦੀ ਫਸਲ ਤਬਾਹ ਹੁੰਦੀ ਹੈ। ਉਹਨਾਂ ਨੇ ਦੱਸਿਆ ਕਿ ਪਿੰਡ ਤਲਵੰਡੀ ਬੁੱਧ ਸਿੰਘ ਦੇ ਨਜ਼ਦੀਕ ਜੋ ਰੋਹੀ ਸੀ, ਉਸ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਪੂਰ ਕੇ ਉਸ ਦੇ ਵਿੱਚ ਮਿੱਟੀ ਪਾ ਦਿੱਤੀ ਗਈ ਹੈ, ਜਿਸ ਦੇ ਕਾਰਨ ਇਹ ਪਾਣੀ ਅੱਗੇ ਨਹਿਰ ਵੱਲ ਨਹੀਂ ਜਾਂਦਾ ਅਤੇ ਇੱਥੇ ਹੀ ਰੁਕ ਜਾਂਦਾ ਹੈ, ਜਿਸ ਦੇ ਕਾਰਨ ਉਹਨਾਂ ਦਾ ਹਰ ਸਾਲ ਇਸੇ ਹੀ ਤਰ੍ਹਾਂ ਫਸਲ ਦਾ ਨੁਕਸਾਨ ਹੁੰਦਾ ਹੈ।
ਪਾਣੀ ਦੀ ਨਿਕਾਸੀ ਨਹੀਂ ਹੈਗੀ, ਡਰੇਨ ਆ, ਡਰੇਨ ਕੋਈ ਖਲਾਈ ਨਹੀਂ ਹੋਈ। ਮੇਰੇ ਹਿਸਾਬ ਨਾਲ 10-15 ਸਾਲ ਹੀ ਹੋ ਗਏ ਖਲਾਈ ਨਹੀਂ ਹੋਈ ਇਹਦੀ।
ਤੇ ਕਿਹੜਾ ਪਾਣੀ ਬਾਰਿਸ਼ ਦਾ ਵਾ?
ਬਾਰਿਸ਼ ਦਾ ਜੀ, ਬਾਰਿਸ਼।
ਕਿੰਨੇ ਪਿੰਡਾਂ ਦਾ ਪਾਣੀ ਜਿਹੜਾ ਇੱਥੇ ਆਣ ਕੇ ਰੁਕਣ ਦਿਆ?
ਪਾਣੀ ਜੀ 8-10 ਪਿੰਡਾਂ ਦਾ ਹੈ।
ਅੱਛਾ, ਤੇ ਹੁਣ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹੋ ਕਰਦੇ ਵੀ ਡਰੇਨ ਦੀ ਖਲਾਈ ਹੋਣੀ ਚਾਹੀਦੀ ਹੈ ਤੇ ਸਰਕਾਰ ਨੂੰ ਬੇਨਤੀ ਹੈ ਸਾਡੀ ਵੀ ਕਿਸਾਨਾਂ ਦਾ ਜਿਹੜਾ ਖਰਾਬਾ ਮਿਲਣਾ ਚਾਹੀਦਾ।
200-150 ਕਿਸਾਨ ਹੈ ਜਿਹੜਾ ਅੱਜ ਬਿਲਕੁਲ ਬਰਬਾਦ ਹੋ ਚੁੱਕਾ ਹੈ, ਜਿਨ੍ਹਾਂ ਸਾਰਾ ਝੋਨਾ ਲਾਇਆ ਸੀ, ਫਿਰ ਉਹਨਾਂ ਦੀ ਜ਼ਿੰਦਗੀ ਬਚ ਸਕਦੀ ਹੈ, ਉਹਨਾਂ ਦਾ ਜੀਵਨ ਬਚ ਸਕਦਾ। ਖਰਚਾ ਬਹੁਤ ਕੀਤਾ ਹੈ, ਦੁਬਾਰਾ ਹੁਣ ਸਾਨੂੰ ਅਜੇ ਕੋਈ ਝਾਕ ਨਹੀਂ ਵੀ ਜਿਹੜਾ ਸਾਡੀ ਇਹ ਫਸਲ ਦੁਬਾਰਾ ਝੋਨੇ ਦੀ ਲੱਗ ਸਕੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਸਾਨੂੰ ਇਹ ਸਾਡਾ ਜਿੰਨਾ ਚਿਰ ਸਾਡੇ ਨਿਕਾਸ ਦਾ ਪ੍ਰਬੰਧ ਨਹੀਂ ਹੁੰਦਾ, ਸਿਰਫ ਸਾਨੂੰ ਕਿਲੋ ਕਿਲੋ 1.5 ਕਿਲੋਮੀਟਰ ਦਾ ਨਿਕਾਸ, ਜੇ ਸਾਡਾ ਨਿਕਾਸ ਬਣ ਜੇ ਤੇ ਜਿਹੜਾ 100-150 ਕਿੱਲਾ ਦਾ ਜ਼ਮੀਨ ਹੈ ਤੇ ਕਿਸਾਨਾਂ ਦੀ ਜਿਹੜੀ ਰੋਟੀ ਬਚ ਸਕਦੀ ਹੈ।
ਹਰ ਸਾਲ ਹੁੰਦੇ ਨੁਕਸਾਨ ਤੋਂ ਪਰੇਸ਼ਾਨ ਪੀੜਤ ਕਿਸਾਨਾਂ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਫਸਲੀ ਨੁਕਸਾਨ ਦੀ ਭਰਪਾਈ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ। ਉੱਥੇ ਹੀ ਉਹਨਾਂ ਨੇ ਡਿਪਟੀ ਕਮਿਸ਼ਨਰ ਤੋਂ ਇਸ ਸਮੱਸਿਆ ਨੂੰ ਹੱਲ ਕਰਵਾਉਣ ਦੇ ਲਈ ਪਿੰਡ ਤਲਵੰਡੀ ਬੁੱਧ ਸਿੰਘ ਦੇ ਨਜ਼ਦੀਕ ਸੜਕ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪੋਰੇ ਪਾਏ ਜਾਣ ਦੀ ਅਪੀਲ ਕੀਤੀ ਹੈ, ਤਾਂ ਜੋ ਪਾਣੀ ਦੀ ਨਿਕਾਸੀ ਹੋ ਸਕੇ ਅਤੇ ਇਹ ਪਾਣੀ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਨਾ ਰੁਕੇ।
ਇੱਧਰੋਂ ਤਿੰਨਾਂ ਚੌਂ ਪਿੰਡਾਂ ਦਾ ਪਾਣੀ, ਤੂਤਾਂ ਦਾ, ਇੱਧਰੋਂ ਥੱਲਿਓਂ ਆਹ ਕੋਟ ਬੁੱਢੇ ਦਾ ਵਾ, ਇੱਕ ਬੰਗਲਾ ਵਾ, ਇੱਕ ਆ ਤਲਵੰਡੀ ਆ, ਇਹਨਾਂ ਪਿੰਡਾਂ ਸਾਰਾ ਪਾਣੀ ਇੱਥੇ ਆਣ ਕੇ ਇਕੱਠਾ ਹੁੰਦਾ। ਸਰਕਾਰ ਤੋਂ ਅਪੀਲ ਕਰੂੰ, ਇੱਕ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਦੂਜੀ ਜਿਹੜੀ ਗੱਲ ਆ ਵੀ ਇਹਨਾਂ ਦੇ ਵਿਕਾਸ ਦਾ ਬੰਦੋਬਸਤ ਜਿਹੜਾ ਉਹ ਬਹੁਤਾ ਜ਼ਰੂਰੀ ਆ ਕੀਤਾ ਜਾਵੇ, ਕਿਉਂਕਿ ਹਰ ਸਾਲ ਸਰਕਾਰ ਤੋਂ ਮੁਆਵਜ਼ਾ ਮੰਗਣ ਦੀ ਸਾਨੂੰ ਲੋੜ ਨਾ ਪਵੇ।
ਸਾਰੇ ਮਹਿਕਮੇ ਅੱਗੇ ਅਪੀਲ ਆ ਕਿ ਮੌਕਾ ਵੇਖਿਆ ਜਾਵੇ ਤੇ ਇਹਨਾਂ ਕਿਸਾਨਾਂ ਦਾ ਕੋਈ ਹੱਲ ਕੀਤਾ ਜਾਵੇ। ਜੇ ਹੱਲ ਨਾ ਹੋਇਆ ਤੇ ਇਹ ਕਿਸਾਨ ਮਾਰੇ ਜਾਣਗੇ। ਕਿੰਨੀ ਕੁ ਵਾਰ ਇਹ ਦੁਬਾਰਾ ਦੁਬਾਰਾ ਫਸਲ ਲਾਉਣਗੇ? ਜਿਹੜਾ ਖਰਚਾ ਉਹ ਚੜ੍ਹ ਗਿਆ, 12-12, 13-13 ਹਜ਼ਾਰ ਰੁਪਈਆ ਖਰਚਾ ਆ ਗਿਆ। ਅਪੀਲ ਕਰਦੇ ਹਾਂ ਜਿਸ ਤਰ੍ਹਾਂ ਸਾਡੇ ਐਮਐਲਏ ਸਾਹਿਬ ਨੇ ਵੀ ਉਹ ਮੌਕਾ ਆ ਕੇ ਵੇਖਣ ਤੇ ਕੋਈ ਨਾ ਕੋਈ ਉੱਪਰ ਸਰਕਾਰ ਨਾਲ ਗੱਲ ਕਰਕੇ ਤੇ ਇੱਥੋਂ ਕੋਈ ਰਸਤਾ, ਕੋਈ ਪਾਣੀ ਦਾ ਵਿਕਾਸ ਕਰਨ।
ਬਹਿਰਹਾਲ ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਕਿਸਾਨਾਂ ਦੀ ਇਸ ਸਮੱਸਿਆ ਦੇ ਵੱਲ ਧਿਆਨ ਦੇਵੇਗਾ ਜਾਂ ਫਿਰ ਕਿਸਾਨਾਂ ਨੂੰ ਇੰਜ ਹੀ ਆਪਣੀ ਸਮੱਸਿਆ ਦੇ ਨਾਲ ਭਵਿੱਖ ਦੇ ਵਿੱਚ ਇਸੇ ਹੀ ਤਰ੍ਹਾਂ ਜੂਝਣਾ ਪਵੇਗਾ। PTC news ਦੇ ਲਈ ਤਰਨ ਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।